ਅਕਾਲ ਜੀ ਸੰਧਾਵਾਲੀਆ ਜੀ, ਅੱਜ ਤਾਜ਼ੀ ਦੀਆਂ ਤਾਜ਼ਾ ਖਬਰਾਂ। ਦੀ ਮਾਈਲੇਸ਼ਨ ਸਕੂਲ ਦੇ ਵਿਦਿਆਰਥੀਆਂ ਤੇ ਅਧਿਆਪਕਾਂ ਦੇ ਕੂੜੇ ਕੂੜੇ ਦੇ ਸਹੀ ਪ੍ਰਬੰਧ ਬਾਰੇ ਕੀਤਾ ਜਾਗਰੂਕ। ਪਟਿਆਲਾ ਸ਼ਹਿਰ ਵਿੱਚ ਇੰਦੌਰ ਤੇ ਲਖਨਊ ਦੀ ਤਰ੍ਹਾਂ ਦੇ ਸਾਫ਼ ਸੁਥਰਾ ਬਣਾਉਣ ਲਈ ਜੱਦੋ-ਜਹਿਦ ਕਰਦਿਆਂ ਪਟਿਆਲੀਆਂ ਦੀ ਸੰਸਥਾ ਮੇਰਾ ਪਟਿਆਲਾ ਮੈਂ ਹੀ ਸਵਾਰਾਂ ਨੂੰ ਮਾਣ ਨਾਲ ਸਾਡੇ ਸ਼ਾਹੀ ਸ਼ਹਿਰ ਦੇ ਬਗੀਚਿਆਂ ਨੂੰ ਸਾਫ਼ ਸੁਥਰਾ, ਹਰਾ ਭਰਾ ਤੇ ਸਿਹਤਮੰਦ ਬਣਾਉਣ ਲਈ ਆਪਣੇ ਮਿਸ਼ਨ ਵੱਲ ਆਪਣਾ ਦੂਜਾ ਵੱਡਾ ਕਦਮ ਚੁੱਕਿਆ ਹੈ। ਇਸ ਤਹਿਤ ਸਕੂਲ ਅਤੇ ਹੋਰ ਸੰਸਥਾਵਾਂ ਵਿੱਚ ਜਾ ਕੇ ਲੋਕਾਂ ਨੂੰ ਕੂੜਾ ਨਾ ਪੈਦਾ ਕਰਨ ਬਾਰੇ ਜਾਗਰੂਕ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਸ ਦੇ ਮੱਦੇਨਜ਼ਰ ਮਾਈਲਸਟੇਸ਼ਨ ਸਕੂਲ ਸਕੂਲ ਦੇ ਪ੍ਰਬੰਧਕ, ਖਾਸ ਤੌਰ ਤੇ ਪ੍ਰਿੰਸੀਪਲ ਮਨਵੀਰ ਔਜਲਾ ਅਤੇ ਭਾਸ਼ਾ ਨੇ ਮੇਰਾ ਪਟਿਆਲਾ ਮੇਰਾ ਹੀ ਸਵਾਰ ਦੀ ਟੀਮ ਨੂੰ ਆਪਣੀ ਸਵੇਰ ਦੀ ਸਭਾ ਨੂੰ ਸੰਬੋਧਨ ਕਰਨ ਲਈ ਸੱਦਾ ਦਿੱਤਾ। ਇਸੇ ਦੌਰਾਨ ਦਸ ਵਲੰਟੀਅਰਾਂ ਦੀ ਟੀਮ ਨੇ ਵਿਦਿਆਰਥੀਆਂ ਨੂੰ ਵੀ ਇਵੈਂਟ ਦੇ ਜਾਗਰੂਕਤਾ ਸੈਸ਼ਨ ਵਿੱਚ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਸੱਦਾ ਦਿੱਤਾ ਕਿ ਉਹ ਵੀ ਪਟਿਆਲਾ ਨੂੰ ਸਾਫ਼ ਸੁਥਰਾ ਬਣਾਉਣ ਲਈ ਅੱਗੇ ਆਉਣ। ਇਸ ਦੇ ਨਾਲ ਵਿਦਿਆਰਥੀਆਂ ਨੂੰ ਇਹ ਸੁਨੇਹਾ ਆਪਣੇ ਮਾਪਿਆਂ, ਪਰਿਵਾਰਕ ਮੈਂਬਰਾਂ ਤੇ ਦੋਸਤਾਂ ਤੱਕ ਪਹੁੰਚਾਉਣ ਦੀ ਵੀ ਬੇਨਤੀ ਕੀਤੀ ਗਈ ਹੈ। ਇਹ ਜਾਣਕਾਰੀ ਦਿੰਦਿਆਂ ਟੀਮ ਦੇ ਸਰਪ੍ਰਸਤ ਮੈਂਬਰ ਤੇ ਸਫਾਈ ਯੋਧਿਆਂ ਸੰਸਥਾਪਕ ਹਰਿੰਦਰ ਲਾਂਬਾ, ਰਾਜੀਵ ਚੋਪੜਾ, ਅਜੀਤਵਾਲ ਅਜੀਤਪਾਲ ਸਿੰਘ ਗਿੱਲ, ਵਰਨ ਮਲਹੋਤਰਾ, ਐਸਸੀ ਮੱਕੜ, ਖੁਸ਼ੀ ਨਵ ਨਵਨੀਤ ਚੋਪੜਾ, ਸਿਮਰਤ, ਡਾਕਟਰ ਤਾਰਿਕਾ, ਕੈਪਟਨ ਸੁਖਜੀਤ ਕੌਰ ਸਾਹਨੇਵਾਲ ਅਤੇ ਹੋਰਨਾਂ ਨੇ ਰਾਇਲ ਸਿਟੀ ਨੂੰ ਨਾਗਰਿਕਾਂ ਨੂੰ ਸੱਦਾ ਦਿੱਤਾ ਕਿ ਉਹ ਜੇਕਰ ਇੰਦੌਰ, ਅਖਲਊ ਲਖਨਊ ਸ਼ਹਿਰ ਸ਼ਹਿਰ ਸੁੰਦਰ ਬਣ ਸਕਦੇ ਹਨ ਤੇ ਪਟਿਆਲਾ ਕਿਉਂ ਨਹੀਂ। ਇਸ ਲਈ ਸਾਰੇ ਸਕੂਲਾਂ, ਸੰਸਥਾਵਾਂ ਤੇ ਨਾਗਰਾਂ ਨੂੰ ਨਾਗਰਿਕਾਂ ਨੂੰ ਇਸ ਲਹਿਰ ਮੇਰਾ ਪਟਿਆਲਾ ਮੇਰਾ ਹੀ ਸਵਾਰਾ ਨਾਲ ਜੁੜਨ ਲਈ ਸੱਦਾ ਦਿੰਦਿਆਂ ਹੋਏ ਕਿਹਾ ਕਿ ਜਿੰਨੇ ਜ਼ਿਆਦਾ ਹੱਥ ਸਾਡੇ ਕੋਲ ਹੋਣਗੇ, ਉਨੇ ਹੀ ਤੇਜ਼ੀ ਨਾਲ ਅਸੀਂ ਆਪਣੇ ਸ਼ਹਿਰ ਨੂੰ ਬਦਲ ਦੇਵਾਂਗੇ। ਹਰਿੰਦਰ ਲਾਂਬਾ ਨੇ ਦੱਸਿਆ ਕਿ ਪਿਛਲੇ ਮਹੀਨਿਆਂ ਵਿੱਚ ਸਾਡੀ ਟੀਮ ਨੇ ਚੌਵੀ ਸਫਾਈਆਂ ਮੁਹਿੰਮ ਚਲਾਈਆਂ ਤੇ ਪਟਿਆਲੇ ਦੇ ਵੱਖ-ਵੱਖ ਹਿੱਸਿਆਂ ਵਿੱਚ ਗਿਆਰਾਂ ਹਜ਼ਾਰ ਕਿਲੋਮੀਟਰ ਤੋਂ ਵੱਧ ਪਲਾਸਟਿਕ ਕੂੜਾ ਇਕੱਠਾ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਸਿਰਫ ਸਫਾਈ ਕਾਫੀ ਨਹੀਂ ਹੈ, ਇਸ ਲਈ ਸੰਸਥਾ ਨੇ ਆਪਣੇ ਦੂਜੇ ਪੜਾਅ ਜਾਗਰੂਕਤਾ ਫੈਲਾਉਣਾ ਚੁਣਿਆ ਹੈ। ਉਹਨਾਂ ਕਿਹਾ ਕਿ ਇਸ ਲਈ ਖਾਸ ਕਰਕੇ ਨੌਜਵਾਨ ਤੇ ਵਿਦਿਆਰਥੀਆਂ ਨੂੰ ਚੁਣਿਆ ਗਿਆ ਹੈ ਤਾਂ ਕਿ ਪਲਾਸਟਿਕ ਦੀਆਂ ਪਲੇਟਾਂ, ਕੱਪ, ਰੈਪਰ, ਬੋਤਲਾਂ, ਡਾਈਪਰ ਅਤੇ ਡੱਬਿਆਂ ਤੋਂ ਲੈ ਕੇ ਟਿਸ਼ੂ ਪੇਪਰ, ਸਿਗਰਟ ਦੇ ਪੈਕਟ ਅਤੇ ਲਾਈਟਰ ਤੱਕ ਨੂੰ ਵੀ ਅਸੀਂ ਆਪਣੀਆਂ ਸੜਕਾਂ ਦੇ ਕਿਨਾਰਿਆਂ ਤੋਂ ਨਾ ਸੁੱਟੀਏ ਅਤੇ ਪਟਿਆਲਾ ਨੂੰ ਸਾਫ਼ ਸੁਥਰਾ ਰੱਖੀਏ। ਧੰਨਵਾਦ ਸਰ ਜੀ ਸੰਧਾਵਾਲੀਆ ਟੀਵੀ ਤੇ ਜੁੜਨ ਲਈ।